ਕਿਸ ਤਰ੍ਹਾਂ ਤੁਹਾਡੇ ਪਿੰਡ 'ਚ ਕੋਈ ਇਹੋ ਜਿਹਾ ਨਹੀਂ ਹੋਇਆ ਕਿ ਆਪਾਂ ਸਰਬਸੰਮਤੀ ਕਰ ਲਈਏ ਜਾਂ ਕੋਈ ਇਹੋ ਜਿਹਾ ਮਾਹੌਲ ਨਹੀਂ ਬਣਿਆ?
ਦੇਖੋ, ਸਰਬਸੰਮਤੀ ਜਿਹੜੀ ਆ, ਜਿਹੜੇ ਚੰਗੇ ਸਿਆਣੇ ਸੂਝਵਾਨ ਲੋਕ ਆ, ਸਾਰੇ ਚਾਹੁੰਦੇ ਆ ਹੋਏ। ਕੁਛ ਇੱਕ ਦੋ ਜਿਹੜੇ ਲੋਕ ਹੁੰਦੇ ਆ ਪੁਰਾਣੇ ਜਿਹੜੇ ਆ, ਜਿਨ੍ਹਾਂ ਦੀਆਂ ਸਰਪੰਚਾਂ ਤੋਂ ਹੁਣ ਉਹ ਸਾਬਕਾ ਸਰਪੰਚ ਬਣੇ ਆ, ਉਹਨਾਂ ਦੇ ਵਿਚਾਰ ਹੁੰਦੇ ਆ ਵੀ ਅਸੀਂ ਜਿਹੜਾ ਵਾ ਪਿੰਡ ਦੇ ਭੜਥੂ ਮੁਕਾਉਣਾ ਨਹੀਂ, ਮੁਕਾਉਣਾ ਨਹੀਂ। ਕਿ ਸਾਡੇ ਜਿਹੜਾ ਗੰਦ ਇਹਨਾਂ ਨੇ ਪਿੰਡਾਂ ਦੇ ਵਿੱਚ ਪਾਇਆ ਹੋਇਆ ਵਾ, ਅੱਜ ਵੀ ਇਹਨਾਂ ਨੇ ਭੜਥੂ ਪਾਏ ਹੋਏ ਆ। ਇਹਨਾਂ ਦੇ ਕੰਮਕਾਰ ਜਿਹੜੇ ਇਹਨਾਂ ਕੀਤੇ ਹੋਏ ਜਿਹੜੇ ਆ, ਉਹਨਾਂ ਦੇ ਉੱਤੇ ਅਸੀਂ ਕਹਿੰਦੇ ਆ ਵੀ ਸਰਕਾਰ ਘੱਟੋ ਘੱਟ ਵਿਜੀਲੈਂਸ ਜਾਂਚ ਕਰਾਏ।
ਵੱਖ-ਵੱਖ ਪਿੰਡਾਂ ਦੇ ਲੋਕ ਨਾਮਜ਼ਦਗੀਆਂ ਵਾਸਤੇ ਆਏ ਹੋਏ ਨੇ। ਪਿੰਡ ਪਸਵਾਲਾ, ਮੁੰਨਣਾ ਆਦਿ ਪਿੰਡਾਂ ਦੇ ਵਿੱਚ ਜਿਹੜੇ ਨਾਮਜ਼ਦਗੀਆਂ ਵਾਸਤੇ ਆਏ ਆ, ਭਾਰੀ ਉਤਸ਼ਾਹ ਪਾਇਆ ਜਾ ਰਿਹਾ। ਵਲੋਗਸ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਆਏ ਹਾਂ ਜੀ ਬਲਾਕ, ਜਿੱਥੇ ਅੱਜ ਲਾਸਟ ਦਿਨ ਹੈ ਜੀ ਇਹ ਨਾਮਜ਼ਦਗੀਆਂ ਦਾ। ਇਸ ਵੇਲੇ ਮੌਕੇ 'ਤੇ ਮੌਜੂਦ ਨੇ ਪਿੰਡ Kishanpur ਅਤੇ ਜਾਗੋਵਾਲ ਅਤੇ kathana ਵੱਲੋਂ ਜਿਹੜੇ ਇਸ ਵੇਲੇ ਨਾਮਜ਼ਦਗੀਆਂ ਕਰਾਉਣ ਵਾਸਤੇ ਆਏ ਹੋਏ ਨੇ। ਅਤੇ ਅਸੀਂ ਹੁਣ ਗੱਲ ਕਰਾਂਗੇ ਪਿੰਡ Kishanpur ਦੇ ਸਰਦਾਰ ਹਰਜਿੰਦਰ ਸਿੰਘ ਉਰਫ ਕਾਕਾ ਜੀ ਨਾਲ। ਹਾਂਜੀ ਕਾਕਾ ਜੀ, ਤੁਸੀਂ ਸਰਪੰਚੀ ਵੱਲੋਂ ਇਲੈਕਸ਼ਨ ਲੜ ਰਹੇ ਜੀ, ਅਤੇ ਤੁਹਾਡੀ ਕਿਵੇਂ ਪੋਜੀਸ਼ਨ ਹੈ ਪਿੰਡ ਦੀ, ਥੋੜ੍ਹੇ ਸ਼ਬਦਾਂ ਵਿੱਚ ਸਾਨੂੰ ਦੱਸੋ।
ਅਸੀਂ ਜੀ ਆਪਣੇ ਪਿੰਡ ਨਾਲ ਬਹੁਤ ਪਿਆਰ ਕਰਦੇ ਹਾਂ। ਸਾਰਿਆਂ ਨੇ ਸਾਨੂੰ ਬਿਲਕੁਲ ਮਤਲਬ ਹੁਲਾਰਾ ਦੇ ਕੇ ਖੜ੍ਹਾ ਕੀਤਾ ਹੋਇਆ ਅਤੇ ਬਿਲਕੁਲ ਜਿਤਾਉਣ ਦੇ ਉਹ ਸਾਰੇ ਹੀ ਮਤਲਬ ਚਾਹਵਾਨ ਨੇ। ਇਹ ਵੀ ਸਾਡੀ ਇੱਕ ਮਤਲਬ ਇੱਛਾ ਹੈ ਕਿ ਜੋ ਕੰਮ ਨਹੀਂ ਹੋਏ ਪਹਿਲਾਂ, ਉਹ ਅਸੀਂ ਪੂਰੇ ਬਣ ਕੇ ਕਰਾਂਗੇ।
ਅਤੇ ਹੁਣ ਅਸੀਂ ਗੱਲ ਕਰਾਂਗੇ ਪਿੰਡ kathana ਤੋਂ ਜਿਹੜੇ ਉਮੀਦਵਾਰ ਨੇ ਸਲਾਮਤ ਮਸੀਹ ਜੀ, ਅਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਵੀਰ ਜੀ, ਗੱਲ ਇੱਦਾਂ ਹੈਗੀ ਆ, ਅਸੀਂ ਆਪਣੇ ਪਿੰਡ ਦੇ ਸਹਿਯੋਗੀ ਹਾਂ। ਸਹਿਯੋਗ ਦੇ ਨਾਲ ਸਾਰੇ ਨਾਲ ਅਸੀਂ ਅੱਜ ਆਪਣੀਆਂ ਫਾਈਲਾਂ ਇੱਥੇ ਜਮ੍ਹਾਂ ਕਰਾਉਣ ਆਏ ਹਾਂ। ਸਾਨੂੰ ਇੱਥੇ ਕੋਈ ਦਿੱਕਤ ਨਹੀਂ ਆ, ਸਰਕਾਰ ਦੇ ਬਹੁਤ ਵਧੀਆ ਪ੍ਰਬੰਧ ਹੈ। ਇੱਕ ਇੱਕ ਦੀ ਸੁਣਾਈ ਹੋ ਰਹੀ ਹੈ, ਇੱਕ ਇੱਕ ਦੇ ਨਾਲ ਆਮ ਆਦਮੀ ਪਾਰਟੀ ਨਾਲ ਸਾਰੇ ਨਾਲ ਸਰਕਾਰ ਜਿਹੜੀ ਹੈ ਚੱਲ ਰਹੀ।
ਅਤੇ ਤੁਹਾਨੂੰ ਕੀ ਉਮੀਦ ਆ ਕਿ ਤੁਹਾਡੀ ਕੀ ਤਰ੍ਹਾਂ ਦੀ ਪੋਜੀਸ਼ਨ ਰਹੇਗੀ?
ਸਾਡੇ ਪਿੰਡ ਦੇ ਵਿੱਚ 80% ਉਮੀਦ ਨਾਲ ਸਾਨੂੰ ਆ ਵੀ 80% ਘੱਟ ਤੋਂ ਘੱਟ ਵੀ ਸਾਨੂੰ VOTING ਦੇ ਨਾਲ ਲੋਕ ਜਿਤਾਉਣਗੇ ਜਿਹੜੇ ਸਾਡੇ ਕੋਲ, ਕਿਉਂਕਿ ਛੋਟੇ ਪਿੰਡ ਹੈ, ਕੈਲਕੂਲੇਸ਼ਨ ਜਿਹੜੀ ਇੱਦਾਂ ਹੀ ਹੋ ਜਾਂਦੀ ਹੈ। ਔਰ ਅੱਜ ਅਸੀਂ ਜਦੋਂ ਜਾ ਰਹੇ ਦਿਨ ਬ ਦਿਨ 90% ਦੇ ਉੱਤੇ ਜਾ ਕੇ ਜਿੱਤ ਪ੍ਰਾਪਤ ਕਰ।
ਮਤਲਬ ਕਿ ਤੁਹਾਡੀ ਜਿਹੜੀ ਆ ਉਹ ਪੋਜੀਸ਼ਨ ਜਿਹੜੀ ਆ ਬਿਲਕੁਲ ਪਿੰਡ 'ਚ ਠੀਕ ਆ। ਅਤੇ ਕਿਸ ਤਰ੍ਹਾਂ ਤੁਹਾਡੇ ਪਿੰਡ 'ਚ ਕੋਈ ਇਹੋ ਜਿਹਾ ਨਹੀਂ ਹੋਇਆ ਕਿ ਆਪਾਂ ਸਰਬਸੰਮਤੀ ਕਰ ਲਈਏ ਜਾਂ ਕੋਈ ਇਹੋ ਜਿਹਾ ਮਾਹੌਲ ਨਹੀਂ ਬਣਿਆ?
ਦੇਖੋ, ਸਰਬਸੰਮਤੀ ਜਿਹੜੀ ਆ, ਜਿਹੜੇ ਚੰਗੇ ਸਿਆਣੇ ਸੂਝਵਾਨ ਲੋਕ ਆ, ਸਾਰੇ ਚਾਹੁੰਦੇ ਆ ਹੋਏ। ਕੁਛ ਇੱਕ ਦੋ ਜਿਹੜੇ ਲੋਕ ਹੁੰਦੇ ਆ ਪੁਰਾਣੇ ਜਿਹੜੇ ਆ, ਜਿਨ੍ਹਾਂ ਦੀਆਂ ਸਰਪੰਚਾਂ ਤੋਂ ਹੁਣ ਉਹ ਸਾਬਕਾ ਸਰਪੰਚ ਬਣੇ ਆ, ਉਹਨਾਂ ਦੇ ਵਿਚਾਰ ਹੁੰਦੇ ਆ ਵੀ ਅਸੀਂ ਜਿਹੜਾ ਵਾ ਪਿੰਡ ਦੇ ਭੜਥੂ ਮੁਕਾਉਣਾ ਨਹੀਂ ਆ। ਇਹਨਾਂ ਦੇ ਕੰਮਕਾਰ ਜਿਹੜੇ ਇਹਨਾਂ ਕੀਤੇ ਹੋਏ ਜਿਹੜੇ ਆ, ਉਹਨਾਂ ਦੇ ਉੱਤੇ ਅਸੀਂ ਕਹਿੰਦੇ ਆ ਵੀ ਸਰਕਾਰ ਘੱਟੋ ਘੱਟ ਵਿਜੀਲੈਂਸ ਜਾਂਚ ਕਰਾਏ। ਅਸੀਂ ਇਹ ਸਰਕਾਰ ਤੋਂ ਸਹਿਯੋਗ ਲਵਾਂਗੇ। ਇਹ ਆਮ ਆਦਮੀ ਪਾਰਟੀ ਨੂੰ ਕਹਾਂਗੇ ਵੀ ਸਾਡੇ ਜਿਹੜਾ ਗੰਦ ਇਹਨਾਂ ਨੇ ਪਿੰਡਾਂ ਦੇ ਵਿੱਚ ਪਾਇਆ ਹੋਇਆ ਵਾ, ਅੱਜ ਵੀ ਇਹਨਾਂ ਨੇ ਭੜਥੂ ਪਾਏ ਹੋਏ ਆ। ਚੰਗੀ ਤਰ੍ਹਾਂ ਜਿਹੜੇ ਪਿੰਡਾਂ ਵਿੱਚ ਸਰਬਸੰਮਤੀ ਹੋ ਸਕਦੀ, ਜਿਹੜੀ ਨਹੀਂ ਹੋ ਪਾ ਰਹੀ, ਇਹਨਾਂ ਦੀ ਬਦੌਲਤ ਹੈ।
ਇਹ ਸਨ ਪਿੰਡ kathana ਵੱਲੋਂ ਜਿਹੜੇ ਉਮੀਦਵਾਰ ਸਲਾਮਤ ਮਸੀਹ, ਜਿਨ੍ਹਾਂ ਨੇ ਬੜਾ ਵਧੀਆ ਆਖਿਆ ਕਿ ਸਾਨੂੰ ਚਾਹੀਦਾ ਕਿ ਆਪਣੇ ਪਿੰਡਾਂ ਦੇ ਵਿੱਚ ਵਿਕਾਸ ਕਰਨ ਦੇ ਕੰਮ ਕਰੀਏ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਇਹ ਇਹਨੇ ਜੱਗੋਵਾਲ ਵੱਲੋਂ ਜਿਹੜੇ ਇੱਥੇ ਸਰਪੰਚੀ ਵਾਸਤੇ ਆਏ ਹੋਏ ਨੇ ਅਤੇ ਉਹ ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਅਸੀਂ ਹੁਣ ਗੱਲ ਕਰਾਂਗੇ ਜਿਹੜੇ ਪਿੰਡ jagowal bet ਵੱਲੋਂ ਵਾਰਿਸ ਮਸੀਹ ਜੀ, ਅਤੇ ਉਹਨਾਂ ਨਾਲ ਗੱਲ ਕਰਾਂਗੇ ਕਿ ਤੁਸੀਂ ਇਹ ਤੁਹਾਡੀ ਤਾਂ ਸਰਬਸੰਮਤੀ ਹੋਈ ਆ, ਕੀ ਤੁਹਾਡੇ ਸਰਬਸੰਮਤੀ ਤੋਂ ਬਾਅਦ ਵੀ ਕੋਈ ਤੁਹਾਡੇ ਵਿਰੁੱਧ ਇੱਥੇ ਖੜ੍ਹਾ ਆ ਜਾਂ ਕੀ ਆ?
ਇਸ ਟਾਈਮ ਜਾਗੋਵਾਲ ਦੇ ਵਿੱਚ ਸਾਰੇ ਸਹਿਮਤੀ ਨਾਲ ਸਰਪੰਚ ਬਣਾਇਆ ਗਿਆ। ਜੋ ਵੀ ਸਾਰੇ ਭੈਣ ਭਰਾ ਹੁਣ ਸਾਰੇ ਸਹਿਮਤ ਆ, ਇਸ ਕਰਕੇ ਕੋਈ ਇਸ ਟਾਈਮ ਨਾਰਾਜ਼ ਨਹੀਂ। ਬਹੁਤ ਬਹੁਤ ਧੰਨਵਾਦ ਪਿੰਡ ਦਾ ਅਤੇ ਸਾਰੀ ਸੰਗਤ ਦਾ।
ਜਾਗੋਵਾਲ ਵੱਲੋਂ ਜਿਹੜੀ ਉਹ ਸਰਬਸੰਮਤੀ ਜਿਹੜੀ ਆ ਉਹ ਹੋ ਚੁੱਕੀ ਆ ਅਤੇ ਇਸ ਵੇਲੇ ਮੌਜੂਦ ਨੇ ਜਿਹੜੇ ਪਿੰਡ ਦੇ ਇਹ ਨੌਜਵਾਨ ਜਿਹੜੇ ਮੈਂਬਰ ਚੁਣੇ ਗਏ ਨੇ। ਇਹ ਨੇ ਪਿੰਡ ਦੇ ਮੈਂਬਰ ਜਿਹੜੇ ਸਰਬਸੰਮਤੀ ਨਾਲ ਚੁਣ ਕੇ ਇੱਥੇ ਦਰਖਾਸਤ ਨਾਮਜ਼ਦਗੀਆਂ ਕਰਾਉਣ ਵਾਸਤੇ ਆਏ ਨੇ। ਇਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਇਹਨਾਂ ਨੇ ਆਪਣੇ ਪਿੰਡ ਵਿੱਚ ਸਰਬਸੰਮਤੀ ਕਰਕੇ ਇੱਕ ਰਿਕਾਰਡ ਕਾਇਮ ਕੀਤਾ ਕਿ ਪਹਿਲੀ ਵਾਰੀ ਹੋਇਆ ਕਿ ਪਿੰਡ ਜਾਗੋਵਾਲ ਦੇ ਵਿੱਚ ਜਿਹੜਾ ਉਹ ਸਰਬਸੰਮਤੀ ਹੋਈ ਆ। ਹੁਣ ਅਸੀਂ ਗੱਲ ਕਰਾਂਗੇ ਪਿੰਡ Munan Kalan ਤੋਂ, ਪਿੰਡ Munan Kalan ਤੋਂ ਜਿਹੜੇ ਨਾਮਜ਼ਦਗੀ ਕਰਨ ਵਾਸਤੇ ਇੱਥੇ ਆਏ ਨੇ। ਅਲੋ ਉਹਨਾਂ ਨਾਲ ਗੱਲ ਕਰਾਂਗੇ ਕਿ ਤੁਹਾਡੇ ਪਿੰਡ ਵਿੱਚ ਸਰਬਸੰਮਤੀ ਆ ਜਾਂ ਇਲੈਕਸ਼ਨ ਲੜਿਆ ਜਾ ਰਿਹਾ। ਦੋ ਸ਼ਬਦ ਸਰਦਾਰ ਮਨਜੀਤ ਸਿੰਘ ਜੀ ਨਾਲ।
ਹਾਂਜੀ ਸਰ, ਬਹੁਤ ਬਹੁਤ ਮਿਹਰਬਾਨੀ ਤੁਹਾਡੇ ਚੈਨਲ ਦੀ ਕਿ ਤੁਸੀਂ ਆ ਕੇ ਸਾਡੀਆਂ ਕੁਝ ਗੱਲਾਂ ਸਾਂਝੀਆਂ ਕਰਨ ਲੱਗੇ ਹੋ। ਅਸੀਂ ਤਾਂ ਬਹੁਤ ਖੁਸ਼ ਹੁੰਦੇ ਹਾਂ ਕਿ ਸਾਰਾ ਇਲਾਕਾ, ਸਾਰਾ ਸਾਡਾ ਦੇਸ਼ ਪਿਆਰ ਮੁਹੱਬਤ ਨਾਲ ਚੱਲੇ, ਰਲ ਮਿਲ ਕੇ ਚੱਲਣ ਸਾਰੇ। ਅਸੀਂ ਕੋਸ਼ਿਸ਼ ਵੀ ਬਹੁਤ ਕਰਦੇ ਹਾਂ ਔਰ ਕੀਤੀ ਵੀ ਹੈ ਅਤੇ ਹੁਣ ਆਉਣ ਵਾਲੇ ਸਮੇਂ 'ਚ ਵੀ ਜ਼ਰੂਰ ਕਰਾਂਗੇ ਅਤੇ ਹੋ ਸਕਦਾ ਕਿ ਸਾਡੇ ਇਲਾਕੇ ਵਿੱਚ ਜਿਹੜਾ ਅੱਗੋਂ ਕੁਛ ਸੁਧਾਰ ਬਹੁਤ ਹੋ ਰਿਹਾ। ਸੋ ਖਾਸ ਕਰਕੇ ਖੇਤੀਬਾੜੀ ਕਰ ਰਹੇ ਲੋਕ, ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਜੈਵਿਕ ਖੇਤੀ ਬਾਰੇ ਦੱਸੀਏ ਅਤੇ ਕੋਸ਼ਿਸ਼ ਕਰੀਏ ਕਿ ਆਪਣੀ ਪਰਾਲੀ ਨੂੰ ਅੱਗ ਨਾ ਲਾਓ, ਜ਼ਹਿਰ ਰਹਿਤ ਫਸਲਾਂ ਤਿਆਰ ਕਰੋ ਤਾਂ ਕਿ ਆਉਣ ਵਾਲੀ ਪਨੀਰੀ ਨੂੰ ਕੁਛ ਸਹੂਲਤ ਮਿਲ ਸਕੇ। ਸੋ ਮੈਂ ਇਹਨਾਂ ਗੱਲਾਂ ਨਾਲ ਹੀ ਆਪਦਾ ਸ਼ੁਕਰਗੁਜ਼ਾਰ ਕਰਦਾ, ਸਭ ਲੋਕਾਂ ਨੂੰ ਬੇਨਤੀ ਵੀ ਕਰਦਾ ਕਿ ਆਉਣ ਵਾਲਾ ਸਮਾਂ ਸਾਡਾ ਜਿਹੜਾ ਹੈ ਆਪਣੀ ਜਨਰੇਸ਼ਨ ਨੂੰ ਬਚਾਉਣ ਦਾ ਹੈ, ਤਾਂ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਸਾਫ਼ ਸੁਥਰੀਆਂ ਪੰਚਾਇਤਾਂ ਬਣਾ ਕੇ ਅਤੇ ਆਪਣੇ ਪਰਿਵਾਰਾਂ, ਆਪਣੇ ਇਲਾਕੇ, ਆਪਣੇ ਦੇਸ਼ ਨੂੰ ਖੁਸ਼ਹਾਲ ਬਣਾਈਏ। ਧੰਨਵਾਦ ਜੀ।
ਸਾਡੇ ਬਹੁਤ ਵਧੀਆ ਮਾਹੌਲ ਹੈ, ਤੋ ਸ਼ਾਂਤੀਪੂਰਵਕ ਇਲੈਕਸ਼ਨ ਆਪਾਂ ਪਿੰਡ ਦੀ ਕਰਾਵਾਂਗੇ। ਸੋ ਦੂਸਰੀ ਬੇਨਤੀ ਹੈ ਸਮੂਹ ਪਿੰਡ ਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਵੀ ਝੋਨੇ ਦਾ ਸੀਜ਼ਨ ਜਿਹੜਾ ਉਹ ਕਟਾਈ ਦਾ ਆ ਗਿਆ, ਤੋ ਆਪਾਂ ਸਭ ਨੇ ਰਲ ਮਿਲ ਕੇ ਕੋਸ਼ਿਸ਼ ਕਰਨੀ ਹੈ ਕਿ ਪਰਾਲੀ ਨੂੰ ਅੱਗ ਨਾ ਲੱਗੇ ਅਤੇ ਅਸੀਂ ਵਾਤਾਵਰਨ ਨੂੰ ਬਚਾ ਸਕੀਏ। ਧੰਨਵਾਦ ਜੀ।
ਇਹ ਸਨ ਪਿੰਡ Munan Kalan ਤੋਂ, ਜਿਨ੍ਹਾਂ ਨੇ ਬੜਾ ਸ਼ਬਦ ਆਖਿਆ ਕਿ ਆਪਾਂ ਪਰਾਲੀ ਦਾ ਵੀ ਵੇਖੀਏ। ਤੇ ਦੇਖੋ ਲਾਈਵ ਰੌਣਕਾਂ ਲੱਗੀਆਂ ਹੋਈਆਂ ਵਾ ਤਹਿਸੀਲ ਦੇ ਵਿੱਚ, ਬਲਾਕ ਦੇ ਵਿੱਚ ਤੇ ਵੱਖ ਵੱਖ ਪਿੰਡਾਂ ਤੋਂ ਲੋਕ ਆਏ ਹੋਏ ਨੇ।